ਔਰ ਪ੍ਰਬੰਧਕ ਸਾਹਿਬਾਨਾਂ ਦਾ ਸਨਮਾਨ ਕੀਤਾ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ। ਬੜੇ ਅਦਬ ਸਤਿਕਾਰ ਦੇ ਨਾਲ ਚੌਲਾਂ ਦੇ ਲੰਗਰ, ਚਾਹ ਦੇ ਲੰਗਰ ਪ੍ਰਬੰਧਕਾਂ ਨੇ ਕੀਤੇ। ਬੜੇ ਅਦਬ ਸਤਿਕਾਰ ਨਾਲ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਛਕੋ, ਫਿਰ ਆਪਣਾ ਸਮਾਂ ਬੜਾ ਸੀਮਤ ਹੈ, ਅਗਲੇ ਪੜਾਅ ਦੀ ਵੰਨਗੀ ਲੈਣੀ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਬੋਲੇ ਸੋ ਨਿਹਾਲ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ। ਆਓ
ਬੋਲੇ ਸੋ।
ਇਹਦੀਆਂ ਬੇਨਤੀਆਂ ਪ੍ਰਵਾਨ ਕਰੋ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਤੇਜਾ ਸਿੰਘ ਜੀ ਕਮਾਲਪੁਰ, ਸਾਬਕਾ ਜ਼ਿਲ੍ਹਾ ਪ੍ਰਧਾਨ ਔਰ ਮੈਂਬਰ ਸ਼੍ਰੋਮਣੀ ਕਮੇਟੀ, ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ, ਸੰਗਤਾਂ ਦਾ ਧੰਨਵਾਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਹੈਲੋ, ਹਾਂਜੀ, ਅੱਛਾ ਅੱਛਾ, ਫਿਰ ਅੰਦਰ ਉੱਥੇ। ਹੈਲੋ, ਆ ਆ ਪਿੱਛੇ ਬ- ਉਹ ਬੰਦ ਕਰਾਇਓ ਮਾੜਾ ਜਿਹਾ। ਆ ਪਿੱਛੇ ਸਪੀਕਰ ਵਾਲੇ ਬੰਦ ਕਰਿਓ, ਕਿਰਪਾ ਕਰਿਓ ਬੜੀ। ਨੌਵੇਂ ਪਾਤਸ਼ਾਹ ਔਰ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਹਿ ਕੇ ਆਪਾਂ ਯਾਦ ਕਰਦੇ ਹਾਂ, ਉਹਨਾਂ ਦੇ ਅਤੇ ਉਹਨਾਂ ਦੇ ਨਜ਼ਦੀਕੀ ਬਹੁਤ ਹੀ ਮਹਾਨ ਸਿੱਖ, ਉਹਨਾਂ ਦੇ ਸਾਥੀ ਭਾਈ ਮਣੀ ਸਿੰਘ ਜੀ, ਮਣੀਦਾਸ ਜੀ, ਭਾਈ ਸਤੀਦਾਸ ਜੀ ਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਬਹੁਤ ਹੀ ਮਹਾਨ ਨਗਰ ਕੀਰਤਨ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਧਰਤੀ ਕਮਾਲਪੁਰ ਤੋਂ ਸਵੇਰੇ ਨੌਂ ਵਜੇ ਸ਼ੁਰੂ ਹੋ ਕੇ ਇਲਾਕੇ ਦਿੜਬੇ ਦੀਆਂ ਬਹੁਤ ਸਾਰੇ ਨਗਰਾਂ ਵਿੱਚੋਂ ਦੀ ਹੁੰਦਾ ਹੋਇਆ ਅੱਜ ਤੁਹਾਡੇ ਨਗਰ ਇੱਥੇ ਬਘਰੌਲ ਵਿਖੇ ਪਹੁੰਚਿਆ ਹੈ। ਰਸਤੇ ਵਿੱਚ ਜਿਨ੍ਹਾਂ ਚੌਦਾਂ ਪੰਦਰਾਂ ਨਗਰਾਂ ਵਿੱਚ ਗਏ ਤਾਂ ਸੰਗਤਾਂ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ ਇਸ ਵਾਰੀ, ਤੇ ਦੂਜਾ ਸੰਗਤਾਂ ਨੇ ਬਹੁਤ ਹੀ ਨਿੱਘਾ ਸਵਾਗਤ, ਵੱਡਾ ਸਵਾਗਤ ਜਿਹੜਾ ਹੈਗਾ ਨਗਰ ਕੀਰਤਨ ਦਾ ਕੀਤਾ ਹੈ। ਤੇ ਨਿਸ਼ਾਨੀਆਂ ਹੁੰਦੀਆਂ ਨੇ ਕੌਮ ਦੀ ਚੜ੍ਹਦੀ ਕਲਾ ਦੀਆਂ।
ਤੇ ਇਸ ਨਗਰ ਕੀਰਤਨ ਵਿੱਚ ਬਹੁਤ ਵੱਡੇ ਸਹਿਯੋਗ ਜਿਹੜੇ ਦਿੱਤੇ ਨੇ, ਸਭ ਤੋਂ ਪਹਿਲਾਂ ਪ੍ਰਬੰਧਕ ਕਮੇਟੀ ਸਾਡੇ ਕਮਾਲਪੁਰ ਦੀ, ਬਾਬਾ ਬਲਵੀਰ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਉਹਨਾਂ ਦਾ ਵੱਡਾ ਸਹਿਯੋਗ ਰਿਹਾ। ਤੇ ਸਾਡੇ ਨਗਰ ਦੇ ਤੇ ਹੋਰ ਗੁਆਂਢੀ ਨਗਰਾਂ ਦੇ ਬਹੁਤ ਹੀ ਨੌਜਵਾਨ ਔਰ ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਆਪਣੇ ਸਾਧਨ ਸਾਰੇ ਲੈ ਕੇ, ਤੇ ਮੈਂ ਕਹਿ ਸਕਦਾ ਕਿ ਸੈਂਕੜਿਆਂ ਦੀ ਤਾਦਾਦ ਵਿੱਚ ਅਜੇ ਵੀ ਭਾਵੇਂ ਇਸ ਮੰਡੀ ਮੰਡੀ ਦੇ ਵਿੱਚ ਜਗ੍ਹਾ ਨਹੀਂ ਹੈਗੀ, ਪਿੱਛੇ ਸੜਕ ਤੇ ਖੜੇ ਨੇ, ਤੇ ਉਹਨਾਂ ਦਾ ਸਾਰਿਆਂ ਦਾ ਤੇ ਸਮੁੱਚੇ ਇਲਾਕੇ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ, ਸਮੁੱਚੀਆਂ ਪੰਚਾਇਤਾਂ ਦਾ ਔਰ ਜਿਨ੍ਹਾਂ ਨੇ ਵੱਡਾ ਸਹਿਯੋਗ ਦਿੱਤਾ ਹੈ, ਤੇ ਇਲਾਕੇ ਦਾ ਮੈਂ ਸਮਝਦਾ ਕਿ ਇੱਕ ਵੱਡੀ ਜ਼ਿੰਮੇਵਾਰੀ ਵਾਲਾ ਫਰਜ਼ ਨਿਭਾਇਆ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਜਿਹੜੀ ਪੱਚੀ ਨਵੰਬਰ ਨੂੰ ਮਨਾਈ ਜਾ ਰਹੀ ਹੈ ਸਾਢੇ ਤਿੰਨ ਸੌ ਸਾਲਾਂ, ਤੇ ਉਹਦੇ ਉੱਤੇ ਦੁਨੀਆ ਭਰ ਦੇ ਸੰਗਤਾਂ ਦੇ।